ਦੀ ਖੁਸ਼ੀ ਕਿਹੜੀ ਗੱਲ ਹੈ ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ ਇਹ ਉਹਨਾਂ ਦੀ ਜਿੱਤ ਆ ਗੁਰਦੀਪ ਸਿੰਘ ਰੰਧਾਵੇ ਦੀ ਜਿੱਤ
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ
ਤੋੜ ਤਾਂ ਅੱਜ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਿਹਾ ਮੁੱਛ ਪੂਰੀ ਆਪ
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਰਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ
ਰੰਧਾਵਾ ਸਾਹਿਬ ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ ਤੁਸੀਂ ਥਾਪੀ ਮਾਰਦੇ ਹੋ ਮਾਰਦੇ ਹੋ ਮਾਰਦੇ ਹੋ ਮਾਰਦੇ ਹੋ।
ਮੈਂ ਤੇ ਆ ਮਰ ਫੇਰ
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ? ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ ਮੈਂ ਤੇ ਕਾਂ ਵਰਕਰ ਹਾਂ ਇਹ ਇਲਜ਼ਾਮਾਂ ਤੱਕ ਹੀ ਆ ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ।
ਇੱਧਰ ਭਾਈ ਇੱਧਰ ਵੇਖੋ ਇੱਧਰ ਮਹਿੰਦਰੋ ਭਾਈ ਇੱਧਰ ਵੇਖੋ ਇੱਧਰ
ਜਾਂ ਮੈਂ ਦੱਸਾਂਗਾ ਤੁਹਾਨੂੰ ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ
ਉਹ ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ ਵੇਖੋ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਕੰਮ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ
ਪਾਰਟੀ ਨੇ ਟਿਕਟ ਦਿੱਤੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਡਾਕਟਰ ਸੰਦੀਪ ਪਾਠਕ ਨੇ ਉਹਨਾਂ ਮੈਨੂੰ ਇਹਨੇ ਯੋਗ ਸਮਝਿਆ ਮੈਨੂੰ ਟਿਕਟ ਦਿੱਤੀ ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ
ਪਹਿਲ ਦੇ ਆਧਾਰ ਤੇ ਹੁਣ ਪਹਿਲ
ਫਾਈਲਾਂ ਖੋਲਣਗੀਆਂ ਫਾਈਲਾਂ ਖੋਲਣਗੀਆਂ ਫਾਈਲਾਂ
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖਿਲਾ ਕੇ ਛੱਡਾਂਗਾ ਦੀ ਖੁਸ਼ੀ ਕਿਹੜੀ ਗੱਲ ਹੈ ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ ਇਹ ਉਹਨਾਂ ਦੀ ਜਿੱਤ ਆ ਗੁਰਦੀਪ ਸਿੰਘ ਰੰਧਾਵੇ ਦੀ ਜਿੱਤ
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ
ਤੋੜ ਤਾਂ ਅੱਜ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਿਹਾ ਮੁੱਛ ਪੂਰੀ ਆਪ
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਰਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ
ਰੰਧਾਵਾ ਸਾਹਿਬ ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ ਤੁਸੀਂ ਥਾਪੀ ਮਾਰਦੇ ਹੋ ਮਾਰਦੇ ਹੋ ਮਾਰਦੇ ਹੋ ਮਾਰਦੇ ਹੋ।
ਮੈਂ ਤੇ ਆ ਮਰ ਫੇਰ
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ? ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ ਮੈਂ ਤੇ ਕਾਂ ਵਰਕਰ ਹਾਂ ਇਹ ਇਲਜ਼ਾਮਾਂ ਤੱਕ ਹੀ ਆ ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ।
ਇੱਧਰ ਭਾਈ ਇੱਧਰ ਵੇਖੋ ਇੱਧਰ ਮਹਿੰਦਰੋ ਭਾਈ ਇੱਧਰ ਵੇਖੋ ਇੱਧਰ
ਜਾਂ ਮੈਂ ਦੱਸਾਂਗਾ ਤੁਹਾਨੂੰ ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ।
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ
ਲੱਗਦਾ ਨਹੀਂ ਮੁੱਛ ਅੱਗੇ
ਉਹ ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ ਵੇਖੋ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਪਾਰਟੀ ਨੇ ਟਿਕਟ ਦਿੱਤੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ।
ਹੁਣ ਪਹਿਲ
ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖਿਲਾ ਕੇ ਛੱਡਾਂਗਾ। ਦੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ।
ਤੋੜ ਤਾਂ ਅੱਜ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਲੋਕਾਂ ਦੀ ਜਿਹੜਾ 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 ਕਿਲਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਮੈਂ ਤਾਂ ਆਪ ਮਰ ਫੇਰ ਪਿੱਛੇ
ਮਾਰ ਦਿਓ ਫਿਰ ਮਾਰ ਦਿਓ ਮਾਰ ਦਿਓ।
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ? ਜਿਹੜੀ ਵਿਧਾਨ ਸਭਾ ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਦੇਖੋ ਇੱਧਰ ਮਹਿੰਦਰੋ ਭਾਈ ਇੱਧਰ ਦੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ
ਉਹ ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ।
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਵੇਖੋ ਪਾਰਟੀ ਨੇ ਟਿਕਟ ਦਿੱਤੀ।
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ।
ਹੁਣ ਪਹਿਲ
ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖਿਲਾ ਕੇ ਛੱਡਾਂਗਾ।